ਇਹ ਤਸਵੀਰਾਂ ਰਾਜਵੀਰ ਜਵੰਦਾ ਦੇ ਪਿੰਡ ਦੀਆਂ ਨੇ, ਜਿੱਥੇ ਰਾਜਵੀਰ ਜਵੰਦਾ ਦੀ ਮੌਤ ਦੀ ਖਬਰ ਸੁਣਦਿਆਂ ਹੀ ਪਿੰਡ ਦੇ ਲੋਕ ਧਾਹਾਂ ਮਾਰ ਰੋਂਦੇ ਨਜ਼ਰ ਆ ਰਹੇ ਨੇ। ਦੱਸਦੇ ਕਿ ਸਵੇਰੇ ਹੀ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਦੀ ਖਬਰ ਪਿੰਡ ਪਹੁੰਚੀ ਹੈ। ਤਾਂ ਹੁਣ ਕੱਲ੍ਹ ਨੂੰ ਰਾਜਵੀਰ ਜਵੰਦਾ ਦਾ ਅੰਤਮ ਸੰਸਕਾਰ ਜੱਦੀ ਪਿੰਡ ਪੋਨਾ 'ਚ ਕੀਤਾ ਜਾਣਾ ਤੇ jagraon ਦੇ ਵਿੱਚ ਉਹਨਾਂ ਦੇ ਜੱਦੀ ਪਿੰਡ ਪੋਨਾ 'ਚ ਅੰਤਮ ਸੰਸਕਾਰ ਹੋਣਾ ਹੈ। ਤੇ ਘਰ ਦੀਆਂ ਤਸਵੀਰਾਂ ਜਿੱਥੇ ਪਿੰਡ ਵਾਲੇ ਜਿੱਥੇ ਕਾਫੀ ਗਮਗੀਨ ਮਾਹੌਲ ਦੇ ਵਿੱਚ ਨੇ, ਤੇ ਉੱਥੇ ਹੀ ਦੱਸਿਆ ਜਾ ਰਿਹਾ ਕਿ ਅੱਜ ਸਵੇਰੇ ਦਸ ਵੱਜ ਕੇ ਪਚਵੰਜਾ ਮਿੰਟ ਤੇ ਰਾਜਵੀਰ ਜਵੰਦਾ ਨੇ ਆਖਰੀ ਸਾਹ ਲਏ ਨੇ। ਸਵੇਰੇ ਹਾਰਟ ਅਟੈਕ ਆਉਂਦਾ ਹੈ, ਜਿਸ ਤੋਂ ਬਾਅਦ ਰਾਜਵੀਰ ਜਵੰਦਾ ਦੀ ਮੌਤ ਹੋ ਜਾਂਦੀ ਹੈ। ਤੇ ਉਧਰ ਪਿੰਡ ਦੀਆਂ ਤਸਵੀਰਾਂ ਜਿੱਥੇ ਕਾਫੀ ਭਾਵੁਕ ਲੋਕ ਹੋ ਚੁੱਕੇ ਨੇ, ਧਾਹਾਂ ਮਾਰ ਰੋਂਦੀਆਂ ਬੀਬੀਆਂ ਨਹੀਂ ਵੇਖੀਆਂ ਜਾਂਦੀਆਂ। ਪਰਿਵਾਰ ਬੇਹੱਦ ਅ, ਦ- ਜਿਹੜੇ ਦੁੱਖਾਂ ਦੇ ਮਾਹੌਲ ਦੇ ਵਿੱਚ ਹੈ, ਦੁੱਖਾਂ ਦਾ ਪਹਾੜ ਪਰਿਵਾਰ ਤੇ ਟੁੱਟਿਆ ਹੈ ਤੇ ਪਿੰਡ ਦੇ ਵਿੱਚ ਵੀ ਗਮਗੀਨ ਮਾਹੌਲ ਬਣ ਚੁੱਕਿਆ ਹੈ।